10 ਲੱਖ ਦੀ ਲਾਟਰੀ ਲੱਗੀ ਹੈ ਜੀ।
ਪਹਿਲਾਂ ਵੀ ਪਾਉਂਦੇ ਹੋ ਜਾਂ ਆਹ ਪਹਿਲੀ ਫਸਟ ਟਾਈਮ?
ਨਹੀਂ, ਦੂਸਰੀ ਵਾਰੀ ਪਾਈ ਹੈ ਜੀ।
ਤਾਂ ਉਹ ਪਰ ਮੰਗਾਈ ਕਿਵੇਂ ਤੁਹਾਡੇ ਕੋਲੇ?
ਇਹ ਜੀ ਮੇਰੇ ਇਹ ਸਾਲਾ ਸਾਹਿਬ ਨੇ, ਇਹ ਲੁਧਿਆਣੇ ਗਏ ਹੋਏ ਸੀ। ਮੈਂ ਇਹਨਾਂ ਨੂੰ ਫੋਨ ਕਰਿਆ, ਮੈਨੂੰ ਦੋ ਟਿਕਟਾਂ ਖਰੀਦ ਕੇ ਲਿਆ ਕੇ ਦਿਓ ਵੀ ਮੈਂ ਤੁਹਾਨੂੰ ਪੈਸੇ ਚਲ ਆਨਲਾਈਨ ਕਰ ਦੂੰ, ਕਿਵੇਂ ਹੀ ਕਰ ਲਓ, ਤੇ ਇਹਨਾਂ ਨੇ ਮੈਨੂੰ ਲਿਆ ਕੇ ਦਿੱਤੀ ਹੈ ਜੀ। ਬਸ ਇਹ ਚੰਗੇ ਕੰਮ ਤੇ ਲਾਵਾਂਗੇ ਪੈਸੇ ਨੂੰ।
ਆ ਪਰਿਵਾਰਕ ਤੌਰ ਤੇ ਜ਼ਰੂਰਤਾਂ ਹੁੰਦੀਆਂ ਨੇ।
ਹਾਂ, ਪਰਿਵਾਰ ਕਾ ਕੋਈ ਮਾੜਾ ਮੋਟਾ ਦਾਨ ਪੁੰਨ ਤੇ ਲਾ ਦਾਂਗੇ ਜੀ।
ਕੰਮ ਕਿੱਤਾ ਕੀ ਹੈ ਆਪਣਾ?
ਖੇਤੀ ਕਰਦੇ ਹਾਂ ਜੀ।
ਖੇਤੀ।
ਹਾਂਜੀ।
ਕਿਸਮਤ ਜਦੋਂ ਚਮਕਦੀ ਹੈ ਤਾਂ ਰਾਹ ਬਹੁਤ ਬਣਦੇ ਹੁੰਦੇ ਨੇ, ਤੇ ਉਦੋਂ ਆਮ ਤੌਰ ਤੇ ਹੁੰਦਾ ਇਹ ਹੈ ਵੀ ਜਦੋਂ ਅਸੀਂ ਖੈਰ ਲੋਟਰੀਆਂ 'ਚ ਅਕਸਰ ਕੋਈ ਨਾ ਕੋਈ ਕਹਾਣੀ ਇਹੋ ਜਿਹੀ ਦੇਖਦੇ ਹਾਂ। ਮੇਰੇ ਨਾਲ ਹਰਜੀਤ ਸਿੰਘ ਨੇ, ਵੀਰ ਬਾਹਮਣ ਵਾਲੀ ਤੋਂ ਨੇਗੇ, ਤੇ ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਵੀ ਉਹ ਕਿੱਸਾ ਬਹੁਤ ਜ਼ਰੂਰੀ ਹੁੰਦਾ ਵੀ ਜਦੋਂ ਅਸੀਂ ਲੋਟਰੀ ਖਰੀਦਦੇ ਹਾਂ। 10 ਲੱਖ ਦੀ ਇਹਨਾਂ ਦੀ ਲੋਟਰੀ ਲੱਗੀ ਆ, ਤੇ ਹਾਲਾਂਕਿ ਕਰੋੜਾਂ ਵਾਲੇ ਵੀ ਹੈਗੇ ਨੇਗੇ, ਪਰ ਤੁਸੀਂ ਇਹ ਵਾਕਿਆ ਦੇਖੋ ਵੀ ਆਖਰਕਾਰ ਜਦੋਂ ਪੈਸਾ ਘਰੇ ਆਉਣਾ ਹੁੰਦਾ ਤਾਂ ਬੜੀ ਇੰਟਰਸਟਿੰਗ ਹੈ ਇਹਨਾਂ ਦੀ ਕਹਾਣੀ। ਬਾਕੀ ਇਹਨਾਂ ਨਾਲ ਹੀ ਗੱਲਬਾਤ ਕਰਾਂਗੇ, ਕਿਉਂਕਿ ਮੈਂ ਦੱਸਤਾ ਤਾਂ ਉਹ ਸਾਰਾ ਕਰੰਚ ਖਤਮ ਹੋ ਜੂ। ਹਰਜੀਤ ਜੀ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸੀ, ਕਿਉਂਕਿ ਲੋਟਰੀ ਜਿਵੇਂ ਕਹਿੰਦੇ ਹੁੰਦੇ ਨੇ ਕੋਈ ਵੀ ਲੱਗੇ ਤਾਂ ਉਹਦੀ ਜਿਹੜੀ ਅਮਾਉਂਟ ਦੇ ਨਾਲੋਂ ਇਹ ਵੀ ਬਹੁਤ ਮਾਇਨੇ ਹੁੰਦਾ ਵੀ ਰੱਬ ਨੇ ਤੁਹਾਡੇ ਬਾਰੇ ਸੋਚਿਆ ਹੈ।
ਹਾਂਜੀ ਹਾਂਜੀ।
ਕਿੰਨੇ ਕਿੰਨੇ ਦੀ ਲੋਟਰੀ ਲੱਗੀ ਹੈ ਤੁਹਾਡੀ?
10 ਲੱਖ ਦੀ ਲਾਟਰੀ ਲੱਗੀ ਹੈ ਜੀ।
ਪਹਿਲਾਂ ਵੀ ਪਾਉਂਦੇ ਹੋ ਜਾਂ ਆਹ ਪਹਿਲੀ ਫਸਟ ਟਾਈਮ ਲੱਗੀ ਹੈ?
ਨਹੀਂ, ਦੂਸਰੀ ਵਾਰੀ ਪਾਈ ਹੈ ਜੀ।
ਅੱਛਾ, ਤੇ ਫਿਰ ਇਹ ਤੁਸੀਂ ਮੰਗਾਈ ਕਿਵੇਂ ਉਹ ਦੱਸਿਓ, ਜਿਹੜਾ ਤੁਸੀਂ ਕਹਿੰਦੇ ਸੀਗੇ ਵੀ ਕਿਉਂਕਿ ਆਮ ਤੌਰ ਤੇ ਹੁੰਦਾ ਵੀ ਕੋਈ ਨਾ ਕੋਈ ਸੱਜਣ ਪਿਆਰਾ ਆਪਣਾ ਜਦੋਂ ਖਰੀਦ ਕੇ, ਕਿਉਂਕਿ ਤੁਸੀਂ ਰਹਿੰਦੇ ਹੋ ਦੂਜੀ ਸਟੇਟ ਹੋ ਤਾਂ ਉੱਥੇ ਆਉਂਦੀ ਨਹੀਂ ਹੈ, ਤਾਂ ਉਹ ਪਰ ਮੰਗਾਈ ਕਿਵੇਂ ਤੁਹਾਡੇ ਕੋਲੇ?
ਹਾਂਜੀ। ਇਹ ਜੀ ਮੇਰੇ ਇਹ ਸਾਲਾ ਸਾਹਿਬ ਨੇ, ਇਹ ਲੁਧਿਆਣੇ ਗਏ ਹੋਏ ਸੀ।
ਅੱਛਾ।
ਮੈਂ ਇਹਨਾਂ ਨੂੰ ਫੋਨ ਕਰਿਆ, ਮੈਨੂੰ ਦੋ ਟਿਕਟਾਂ ਖਰੀਦ ਕੇ ਲਿਆ ਕੇ ਦਿਓ ਵੀ ਮੈਂ ਤੁਹਾਨੂੰ ਪੈਸੇ ਚਲ ਆਨਲਾਈਨ ਕਰ ਦੂੰ, ਕਿਵੇਂ ਹੀ ਕਰ ਲਓ, ਤੇ ਇਹਨਾਂ ਨੇ ਮੈਨੂੰ ਲਿਆ ਕੇ ਦਿੱਤੀ ਹੈ ਜੀ।
ਤੇ ਮਾਇਨੇ ਕਿੰਨਾ ਰੱਖਦਾ 10 ਲੱਖ ਰੁਪਈਆ ਪਰਿਵਾਰ ਵਾਸਤੇ?
ਇਹ ਦੇਖੋ ਜੀ, ਸਾਰੇ ਲੋਕਾਂ ਦੀ ਮਿਹਨਤ ਦਾ ਇਕੱਠਾ ਕਰਿਆ ਹੋਇਆ ਪੈਸਾ ਇਹ ਆਪਣੇ ਹਿੱਸੇ ਆਇਆ, ਇਹ ਤਾਂ ਹੁਣ ਸਾਰਿਆਂ ਨੂੰ ਪਤਾ, ਖੁਸ਼ੀ ਬਹੁਤ ਹੈ ਜੀ।
ਵੈਸੇ ਹੁੰਦਾ ਇਹੀ ਹੈ ਵੀ ਜਿਵੇਂ ਕਹਦੀਏ ਪਾਉਂਦਾ ਤਾਂ ਹਰੇਕ ਹੀ ਚੌ ਮੱਤੇ ਹੁੰਦਾ ਹੈ, ਲੱਗਦਾ ਕਿਸੇ ਕਿਸੇ ਦਾ ਨੰਬਰ।
ਹਾਂਜੀ ਹਾਂਜੀ, ਕਿਸਮਤ ਵਾਲੇ ਨਹੀਂ ਲੱਗਦਾ ਜੀ।
ਤੇ ਇਹ ਵਾਕਿਆ ਬਣਿਆ ਕਿਵੇਂ ਖਰੀਦਣ ਤੋਂ ਲੈ ਕੇ ਅੱਗੇ ਲੱਗਣ ਤੱਕ ਦਾ?
ਨਹੀਂ, ਮੈਂ ਲੁਧਿਆਣੇ ਦਵਾਈ ਲੈਣ ਗਿਆ ਸੀਗਾ ਜੀ। ਇਹਨਾਂ ਨੇ ਪਿੱਛੋਂ ਇਹਨਾਂ ਨੂੰ ਪਤਾ ਸੀ ਵੀ ਲੁਧਿਆਣੇ ਗਿਆ ਹੋਇਆ, ਇਹਨਾਂ ਨੇ ਕਾਲ ਕਰਤੀ, ਕਹਿੰਦਾ ਯਾਰ ਮੈਨੂੰ ਉੱਥੋਂ ਲਿਆ ਕੇ ਦੇ। ਮੈਂ ਘੰਟਾ ਘਰ ਚੌਂਕ ਚੋਂ ਭਨੋਟ ਇੰਟਰਪ੍ਰਾਈਜ਼ ਤੋਂ ਇਹਨਾਂ ਨੂੰ ਲਿਆ ਕੇ ਦਿੱਤੀ ਜੀ ਟਿਕਟ।
ਵੈਸੇ ਦੇਖੀਏ ਹੁਣ ਤਾਂ ਗੱਲ ਇਹ ਹੈ ਵੀ ਜਿਵੇਂ ਆਪਾਂ ਯਾਦ ਕਰ ਰਹੇ ਹਾਂ, ਪਰ ਲੱਗਦਾ ਵੀ ਉਹ ਸਮੇਂ ਤਾਂ ਪਤਾ ਹੀ ਨਹੀਂ ਹੁੰਦਾ, ਅਗਲਾ ਕਹਿੰਦਾ ਯਾਰ ਲੈ ਕੇ ਦੇ ਦਿੰਦੇ ਹਾਂ, ਚਲੋ ਲੱਗਣੀ ਹੈ ਪਤਾ ਨਹੀਂ ਨਾ ਲੱਗਣੀ ਹੈ।
ਹਾਂਜੀ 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 ਹਾਂਜੀ, ਉਹ ਤਾਂ ਦੇਖੋ ਕਿਸਮਤ ਹੈ ਇਹਨਾਂ ਦੀ।
ਤੇ ਕੀ ਸੋਚਿਆ ਕੀ ਹੈ ਵੀ ਫਿਰ 10 ਲੱਖ ਰੁਪਈਆ ਵੀ ਚਲੋ ਥੋੜਾ ਨਹੀਂ ਹੁੰਦਾ, ਵੀ ਕੀ ਕਰਨਾ ਕੀ ਆਪਾਂ?
ਬਸ ਇਹ ਚੰਗੇ ਕੰਮ ਤੇ ਲਾਵਾਂਗੇ ਪੈਸੇ ਨੂੰ।
ਆ ਪਰਿਵਾਰਕ ਤੌਰ ਤੇ ਜ਼ਰੂਰਤਾਂ ਹੁੰਦੀਆਂ ਨੇ।
ਹਾਂ, ਪਰਿਵਾਰ ਕਾ ਕੋਈ ਮਾੜਾ ਮੋਟਾ ਦਾਨ ਪੁੰਨ ਤੇ ਲਾ ਦਾਂਗੇ ਜੀ।
ਤੇ ਕੰਮ ਕਿੱਤਾ ਕੀ ਹੈ ਆਪਣਾ?
ਖੇਤੀ ਕਰਦੇ ਹਾਂ ਜੀ।
ਖੇਤੀਬਾੜੀ ਦਾ।
ਹਾਂਜੀ।
ਚਲੋ ਖੈਰ ਹੁਣ ਤਾਂ ਜੇ ਕਹੀਏ ਇਹਦੇ ਨਾਲ ਇੱਕ ਇਹ ਕਹਿ ਸਕਦੇ ਹਾਂ ਵੀ ਸਹਾਰਾ ਲੱਗ ਜੂ, ਕਿਉਂਕਿ ਆਮ ਖੇਤੀਬਾੜੀਆਂ 'ਚ ਵੀ ਜਿਵੇਂ ਦੇਖੀਏ ਲੋਕਾਂ ਦੇ ਕਿਸੇ ਕੋਈ ਮਾੜਾ ਮੋਟਾ ਕਰਜ਼ਾ ਚੱਕਿਆ ਹੁੰਦਾ ਜਾਂ ਕਿਸੇ ਦਾ ਕੋਈ ਦੇਣਾ ਲੈਣਾ ਹੁੰਦਾ।
ਨਹੀਂ, ਖੇਤੀਬਾੜੀ ਵੀ ਆਪਣਾ ਠੀਕ ਕੰਮ ਆ ਜੀ।
ਵਧੀਆ ਕੰਮ ਹੈ ਖੇਤੀਬਾੜੀ ਦਾ ਵੀ, ਤੇ ਚਲੋ ਜੋ ਪੈਸੇ ਆਏ ਨੇ ਉਹ ਆਪਾਂ ਹੁਣ ਚੰਗੇ ਕੰਮ ਤੇ ਲਾਵਾਂਗੇ। ਹਾਂਜੀ।
ਅੱਗੇ ਅੱਗੇ ਨੂੰ ਹੈ ਦੁਬਾਰੇ ਵੀ ਹੋਈ, ਹਜੇ ਹੋਰ ਵੀ ਦੇਖਣਾ ਹੈ?
ਨਹੀਂ ਜੀ, ਲਾਟਰੀਆਂ ਤਾਂ ਪਾਉਂਦੀ ਰਹਿਣਾ ਚਾਹੀਦਾ, ਇਹਦੇ ਨਾਲ ਮਾੜਾ ਜਿਹਾ ਬੰਦੇ ਦੀ ਆਰਥਿਕ ਵੀ ਮਦਦ ਹੁੰਦੀ ਰਹਿੰਦੀ ਹੈ ਜੋ।
ਤੁਹਾਡੀ ਦੂਜੀ ਵਾਰੀ ਸੀ ਹੈ?
ਹਾਂਜੀ।
ਚਲੋ ਖੈਰ, ਦੇਖੀਏ ਤਾਂ ਜਿਵੇਂ ਕਹਿ ਦਈਏ ਵੀ ਕਿਸਮਤ ਦੀ ਹੁੰਦੀ ਹੈ ਗੱਲ ਵੀ ਕਦੋਂ ਖੁੱਲਣੀ ਹੈ, ਤੇ 10 ਲੱਖ ਰੁਪਿਆ ਵੀ ਛੋਟੀ ਅਮਾਉਂਟ ਨਹੀਂ ਹੁੰਦੀ। ਪਰ ਉਹਦੇ ਨਾਲ ਇਹ ਜ਼ਰੂਰ ਹੈ ਵੀ ਜਦੋਂ ਬੰਦਾ, ਜਿਵੇਂ ਇਹਨਾਂ ਨੇ ਕਿਹਾ, ਵੀਰ ਨੇ ਇੱਕ ਗੱਲ ਜਿਹੜਾ ਜ਼ਿਕਰ ਕਰਿਆ, ਕਹਿੰਦੇ ਸਾਰੇ ਲੋਕਾਂ ਦੀ ਮਿਹਨਤ ਦੀ ਇਹ ਕਮਾਈ ਹੈ ਜਿਹੜੀ ਆਖਰਕਾਰ, ਕਿਉਂਕਿ ਹਰ ਇੱਕ ਬੰਦਾ ਲੋਟਰੀ ਪਾਉਂਦਾ ਹੈ ਤਾਂ ਉਦੋਂ ਬਾਅਦ ਦੇ ਵਿੱਚ ਹੀ ਰਕਮ ਤਾਂ ਕਿਸੇ ਇੱਕ ਕੋਲ ਜਾਣੀ ਹੁੰਦੀ ਹੈ ਜਦੋਂ ਕਿਸਮਤ ਕਿਸੇ ਦੀ ਚਮਕਦੀ ਹੈ। ਵੀਡੀਓ ਜਰਨਲਿਸਟ ਜਗਦੀਪ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।